ਸੱਜਣ ਜਾਂ ਸੰਸਥਾ ਨੂੰ ਅਪੀਲ ਕਰਨਾ ਚਾਹੋਗੇ?
ਹਾਂਜੀ ਹਾਂਜੀ, ਜ਼ਰੂਰ ਜੀ, ਕਿਉਂਕਿ ਦਾਨੀ ਸੱਜਣ ਹੀ ਆ, ਜੇ ਹੁਣ ਇਸ ਟਾਈਮ ਸਾਡੀ ਬਾਂਹ ਫੜ ਸਕਦੇ ਆ ਤੇ ਉਹ ਸਾਡੀ ਫੜਨ। ਜੇ ਕੋਈ ਮਦਦ ਕਰਨਾ ਚਾਹੁੰਦਾ ਤੇ ਸਾਡਾ ਫੋਨ ਨੰਬਰ ਹੈਗਾ 8727840008 ਨੰਬਰ ਹੈ ਜੀ। 8727840008 ਨੰਬਰ ਹੈ ਜੀ। ਉਹ 'ਤੇ ਕੋਈ ਵੀ ਆਪਣਾ ਦਾਨੀ ਸੱਜਣ ਸਹਿਯੋਗ ਸਾਡਾ ਕਰ ਸਕਦਾ ਜੀ।
ਹਲਕਾ ਡੇਰਾ ਬਾਬਾ ਨਾਨਕ ਅਤੇ ਫਤਿਹਗੜ੍ਹ ਚੂੜੀਆਂ ਨਜ਼ਦੀਕ ਪੈਂਦੇ ਪਿੰਡ ਹਰਦੋਰਵਾਲ ਖੁਰਦ ਤੋਂ ਆਈ ਦੁਖਦਾਈ ਖਬਰ। ਵਾਪਰੀ ਭਿਆਨਕ ਘਟਨਾ, ਰਾਤ ਨੂੰ ਸ਼ੈੱਡ 'ਚ ਲੱਗੀ ਅੱਗ, 10 ਪਸ਼ੂਆਂ ਦੀ ਹੋਈ ਦਰਦਨਾਕ ਮੌਤ। ਇੱਕ ਬੱਕਰਾ ਤੇ ਪਾਲਤੂ ਕੁੱਤਾ ਵੀ ਚੜਿਆ ਅੱਗ ਦੀ ਭੇਂਟ। ਹੜ੍ਹਾਂ ਤੋਂ ਚੰਬੇ ਪਰਿਵਾਰ ਤੇ ਡਿੱਗਾ ਦੁੱਖਾਂ ਦਾ ਪਹਾੜ। ਪੀੜਤ ਅਤੇ ਦੁਖੀ ਪਰਿਵਾਰ ਨੇ ਵੱਖ-ਵੱਖ ਸਮਾਜ ਸੇਵੀ ਸੰਸਥਾ, ਦਾਨੀ ਸੱਜਣਾ ਤੇ ਪੰਜਾਬ ਸਰਕਾਰ ਕੋਲ ਮਦਦ ਦੀ ਲਗਾਈ ਗੁਹਾਰ। ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਹਰਦੋਰਵਾਲ ਖੁਰਦ, ਜੋ ਕਿ ਫਤਿਹਗੜ੍ਹ ਚੂੜੀਆਂ ਰਮਦਾਸ ਰੋਡ ਉੱਪਰ ਸਥਿਤ ਹੈ, ਇੱਥੇ ਬੀਤੀ ਰਾਤ ਇੱਕ ਦੁਖਦਾਈ ਘਟਨਾ ਵਾਪਰੀ ਹੈ। ਕਿਸਾਨ ਨੇ ਦੋ ਭਰਾ ਬੂਟਾ ਸਿੰਘ, ਵਜੀਤ ਸਿੰਘ, ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਪਸ਼ੂ ਰੱਖੇ ਸਨ। ਤੇ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਪਿੰਡ ਦੀ ਕਾਫੀ ਚਰਚਿਤ ਰਹਿੰਦੇ ਨੇ ਦੋਵੇਂ ਪਿੰਡ, ਹਰਦੋਰਵਾਲ ਕਲਾਂ ਤੇ ਹਰਦੋਰਵਾਲ ਖੁਰਦ। ਇਹ ਘਟਨਾ ਬੀਤੀ ਰਾਤ ਹਰਦੋਰਵਾਲ ਖੁਰਦ ਵਿਖੇ ਵਾਪਰੀ ਹੈ। ਇਹ ਦੋਨਾਂ ਬੂਟਾ ਸਿੰਘ ਤੇ ਵਜੀਤ ਸਿੰਘ ਦੇ ਡੰਗਰਾਂ ਵਾਲਾ ਸ਼ੈੱਡ ਸੀ, ਉਹਨੂੰ ਭੇਦ ਭਰੀ ਹਾਲਤ ਵਿੱਚ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਤੋਂ ਬਾਅਦ ਅੰਦਰ ਜਿਹੜਾ ਵਾ ਧੂੰਆਂ ਤੇ ਸੇਕ ਦੇ ਨਾਲ ਉਹਨਾਂ ਦੇ 8 ਤੋਂ 10 ਜਿਹੜੇ ਪਸ਼ੂ ਨੇ ਘਰ ਉਹਨਾਂ ਰੱਖੇ ਸੀਗੇ, ਉਹਨਾਂ ਦੀ ਦਰਦਨਾਕ ਜਿਹੜੀ ਉਹ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਪਰਿਵਾਰ ਪਹਿਲਾਂ ਹੀ ਹੜ੍ਹ ਤੋਂ ਵੀ ਪੀੜਤ ਸੀਗਾ। ਇਹ ਪਿੰਡ ਹੀ ਦੋਨੋਂ ਲਾ ਲਓ, ਹਰਦੋਰਵਾਲ ਕਲਾਂ ਅੱਧਿਓਂ ਜ਼ਿਆਦਾ ਜਾਂ ਹਰਦੋਰਵਾਲ ਖੁਰਦ ਪਿੰਡ ਦੇ ਕਿਸਾਨ ਹੜ੍ਹ ਦੇ ਨਾਲ ਵੀ ਪੀੜਤ ਸਨ। ਪਿਛਲੀਆਂ ਗਰਮੀਆਂ ਵਿੱਚ ਜੋ ਹੜ੍ਹ ਆਏ ਸਨ, ਇੱਥੇ ਕਾਫੀ ਜਿਹੜਾ ਨੁਕਸਾਨ ਹੋਇਆ ਸੀ ਤੇ ਹੁਣ ਇਹਨਾਂ ਦਾ ਜਿਹੜੀ ਫਸਲ ਵਾੜੀ ਸੀ, ਉਹ ਵੀ ਉਹ ਹੜ੍ਹ ਦੇ ਦੌਰਾਨ ਜਿਹੜੀ ਸੀ ਉਹ ਮਾਰੀ ਗਈ ਸੀ। ਤੇ ਹੁਣ ਜਿਹੜਾ ਬੀਤੀ ਰਾਤ ਡੰਗਰਾਂ ਵਾਲੇ ਸ਼ੈੱਡ ਤੇ ਅੱਗ ਲੱਗਣ ਕਾਰਨ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਲਾਈਨ ਵਿੱਚ ਹੀ ਕਿਸ ਤਰ੍ਹਾਂ ਉਹਨਾਂ ਦੇ ਜਿਹੜੇ ਪਸ਼ੂ ਆ ਉਹਨਾਂ ਦੀ ਮੌਤ ਹੋਈ ਹੈ ਤੇ ਉਹਨਾਂ ਦੇ ਮੌਤ ਤੋਂ ਬਾਅਦ ਜਿਹੜੇ ਪਸ਼ੂ ਆ ਇਸ ਤਰ੍ਹਾਂ ਹੀ ਮਰੇ, ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ। ਤੁਹਾਨੂੰ ਇਹ ਦਿਖਾਉਂਦੇ ਆ ਕਿ ਸ਼ੈੱਡ ਦੇ ਅੰਦਰ ਵੜਦਿਆਂ ਹੀ ਇੱਥੇ ਉਹਨਾਂ ਨੇ ਨੁੱਕਰ ਵਿੱਚ ਇੱਕ ਪਾਥੀਆਂ ਰੱਖੀਆਂ ਹੋਈਆਂ ਸਨ ਤੇ ਸ਼ਾਰਟ ਸਰਕਟ ਵੀ ਅਸੀਂ ਕਹਿ ਸਕਦੇ ਹਾਂ ਜਾਂ ਭੇਤ ਭਰੀ ਹਾਲਤ ਆ। ਹਾਲੇ ਅੱਗ ਦੇ ਕਾਰਨਾਂ ਦਾ ਪੂਰਾ ਪ੍ਰੋਪਰ ਪਤਾ ਨਹੀਂ ਲੱਗਾ ਕਿ ਇਹ ਸ਼ੈੱਡ ਦੇ ਅੰਦਰ ਅੱਗ ਕਿਸ ਤਰ੍ਹਾਂ ਲੱਗੀ ਸੀ, ਪਰ ਅੱਗ ਲੱਗਣ ਤੋਂ ਬਾਅਦ 9:30 ਦੀ ਅਸੀਂ ਕਹਿ ਸਕਦੇ ਹਾਂ ਘਟਨਾ ਬੀਤੀ ਰਾਤ। ਇਹਨਾਂ ਦੇ ਕਹਿਣ ਮੁਤਾਬਕ ਧੂੰਆਂ ਜਿਹੜਾ ਵਾ ਗੁਆਂਢੀਆਂ ਦੇ ਘਰ ਜਾਂਦਾ ਤੇ ਉਹਨਾਂ ਵੱਲੋਂ ਇਹਨਾਂ ਦੇ ਘਰ ਜਿਹੜਾ ਕਿ ਸ਼ੈੱਡ ਤੋਂ ਨਜ਼ਦੀਕ ਹੀ ਇਹਨਾਂ ਦਾ ਘਰ ਹੈ ਤੇ ਉਹਨਾਂ ਨੂੰ ਦੱਸਿਆ ਜਾਂਦਾ ਕਿ ਧੂੰਆਂ ਨਿਕਲਿਆ। ਜਦ ਇਹ ਆਣ ਕੇ ਦੇਖਦੇ ਨੇ ਤੇ ਜਿਹੜੇ ਸਾਰੇ ਹੀ ਪਸ਼ੂ ਸੀ ਉਹ ਮਰੇ ਪਏ ਸੀਗੇ। ਤੇ ਇਸ ਤੋਂ ਇਲਾਵਾ ਇੱਕ ਉਹਨਾਂ ਦਾ ਡੋਗੀ ਵੀ, ਇੱਕ ਲੇਲਾ ਆ ਬੱਕਰੀਆਂ ਵਾਲਾ, ਉਹ ਵੀ ਉੱਥੇ ਵੀ ਉਸ ਦੀ ਵੀ ਮੌਤ ਹੋਈ ਹੈ। ਹਾਂਜੀ, ਇਹ ਕਿਸ ਤਰ੍ਹਾਂ ਹੋਇਆ ਜੀ? ਇਹ ਬੜੀ ਮਾੜੀ ਘਟਨਾ ਹੋਈ ਜੀ।
ਇਹ ਵੀਰ ਜੀ ਰਾਤ ਨਾ ਅਸੀਂ ਡੰਗਰ ਧਾਰਾਂ ਕੱਢ ਕੇ ਤੇ ਬੰਨ੍ਹ ਕੇ ਗਏ ਆ 7, 7:30 ਵਜੇ, ਤੇ ਬਾਅਦ ਚ ਸਾਨੂੰ 10 ਕੁ ਵਜੇ ਗੁਆਂਢੀਆਂ ਦਾ ਫੋਨ ਆਇਆ ਵਾ ਕਿ ਤੁਹਾਡੇ ਨਾ ਬਰਾਂਡੇ ਦੇ ਵਿੱਚੋਂ ਬਹੁਤ ਜ਼ਿਆਦਾ ਧੂੰਆਂ ਨਿਕਲਣ ਡਿਆ। ਅਸੀਂ ਜਦੋਂ ਆਣ ਕੇ ਵੇਖਿਆ ਆਪਣੇ ਡੰਗਰ ਤੇ ਸਾਡੇ ਆ 8 ਤੋਂ 10 ਡੰਗਰ ਜਿਹੜੇ ਆ ਨਾ ਸਾਰੇ ਮਰੇ ਪਏ ਸੀ, ਜਿਨ੍ਹਾਂ ਦੇ ਵਿੱਚ ਇੱਕ ਆਹ ਡੋਗੀ ਵੀ ਆ, ਉਹ ਲੇਲਾ ਵਾ, ਤੇ ਆਹ ਮੱਝਾਂ ਦੁੱਧ ਦਿੰਦੀਆਂ ਸੀ, ਆਹ ਜਿਹੜੀ ਵਹਿੜ ਹੈ ਸੂਣ ਵਾਲੀ ਬਿਲਕੁਲ। ਤੇ ਸਾਡਾ ਪਹਿਲਾਂ ਵੀ ਇਹ ਤੋਂ ਭਾਰੀ ਜਿਹੜਾ ਹੜ੍ਹ ਦੇ ਕਾਰਨ ਨੁਕਸਾਨ ਹੋ ਗਿਆ ਸੀ, ਇਹ ਰਾਤ ਜਿਹੜਾ ਵਾ ਬਹੁਤ ਵੱਡਾ ਨੁਕਸਾਨ ਹੋਇਆ ਵਾ। ਤੇ ਜੇ ਕੋਈ ਵੀਰ ਸਾਡੀ ਦਾਨੀ ਸਦਨ ਮਦਦ ਕਰਨਾ ਚਾਹੁੰਦਾ ਵਾ ਤੇ ਉਹ ਸਾਡੀ ਮਦਦ ਕਰ ਸਕਦਾ, ਕਿਉਂਕਿ ਆਪਾਂ ਨੂੰ ਪਤਾ ਵਾ ਵੀ ਪਹਿਲਾਂ ਹੜ੍ਹ ਦੇ ਮਾਰੇ ਸਾਡੇ ਕੋਲ ਨਹੀਂ ਉੱਠਿਆ ਜਾਣ ਡਿਆ, ਤੇ ਇਹ ਰਾਤ ਇੱਕ ਬਹੁਤ ਦੁਖਦਾਈ। ਭਾਜੀ 7 ਕੁ ਵਜੇ ਮਤਲਬ ਕਿ ਧਾਰਾਂ ਧੁਰਾਂ ਕੱਢ ਕੇ ਤੇ ਡੰਗਰ ਅੰਦਰ ਪੱਠੇ ਪਾ ਕੇ ਬੰਨ੍ਹ ਕੇ ਘਰ ਨਾਲ ਹੀ ਘਰ ਆ ਪਿੱਛੇ ਚੱਲ ਗਏ। ਤੇ 10 ਕੁ ਵਜੇ ਮਤਲਬ ਗੁਆਂਢੀਆਂ ਦਾ ਫੋਨ ਆਇਆ ਵੀ ਅੰਦਰੋਂ ਬਹੁਤ ਜ਼ਿਆਦਾ ਧੂੰਆਂ ਨਿਕਲਣ ਡਿਆ, ਤੇ ਪਤਾ ਨਹੀਂ ਲੱਗਾ ਵੀ ਕਿੱਦਾਂ ਅੱਗ ਲੱਗ ਗਈ, ਤੇ ਜਿਹੜੇ 8 ਤੋਂ 10 ਡੰਗਰ ਨੇ ਉਹ ਮਰ ਗਏ।
ਕਿੰਨੇ ਦੁਧਾਰੂ ਕਿੰਨੇ ਸਨ ਇਹਦੇ ਵਿੱਚ?
ਦੁਧਾਰੂ ਇਹਨਾਂ 'ਚ 4 ਡੰਗਰ ਦੁਧਾਰੂ ਤੇ ਬਾਕੀ 7-7 ਮਹੀਨੇ ਦੇ ਗੱਭਣ।
ਕਾਰਨ ਦਾ ਪਤਾ ਲੱਗਾ?
ਨਹੀਂ, ਕਾਰਨ ਦਾ ਨਹੀਂ ਪਤਾ ਲੱਗਾ ਜੀ ਕੀ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਬਹੁਤ ਜ਼ਿਆਦਾ ਜੀ।
ਜਿੱਥੇ ਬੇਜ਼ਬਾਨੇ ਗਏ ਤੁਹਾਡਾ ਵੀ ਸੀ, ਕਿਉਂਕਿ ਪੁੱਤਾਂ ਵਾਂਗ ਆਪਾਂ।
ਹਾਂਜੀ, ਤੁਹਾਨੂੰ ਪਤਾ ਹੀ ਆਪਾਂ ਸਾਰੇ ਜ਼ਿਮੀਂਦਾਰਾਂ ਨੂੰ ਵੀ ਆਪਣਾ ਡੰਗਰਾਂ ਦੇ ਸਿਰ ਤੇ ਹੀ ਹੁੰਦਾ ਜੀ, ਇਹੋ ਹੀ ਇੱਕ ਆਪਣਾ ਰੁਜ਼ਗਾਰ ਵਾ, ਇਹਦੇ ਸਿਰ ਤੇ ਆਪਣਾ ਸਰਕਲ ਚੱਲਦਾ ਜੀ।
ਆਏ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕੋਈ?
ਨਹੀਂ, ਹਾਲੇ ਤੱਕ ਤੇ ਨਹੀਂ ਕੋਈ ਪਹੁੰਚਿਆ।
ਦੱਸਿਆ ਕਿਸੇ ਨੇ?
ਹਾਂਜੀ, ਫੋਨ ਕੀਤਾ, ਉੱਦਾਂ ਹੋਈ ਮੁਲਾਜ਼ਮ ਨਾਲ ਗੱਲ, ਆਂਦੇ ਆਉਂਦੇ।
ਸਭ ਤੋਂ ਜਿਹੜੀ ਦੁੱਖ ਵਾਲੀ ਗੱਲ ਹੈ ਕਿ ਇਹ ਪਿੰਡ ਹੜ੍ਹ ਦੇ ਪ੍ਰਭਾਵ ਹੇਠ ਵੀ ਆਇਆ, ਹੜ੍ਹ ਨਾਲ ਵੀ ਇੱਥੇ ਕਾਫੀ ਨੁਕਸਾਨ ਹੋਇਆ ਸੀ ਤੁਹਾਡਾ।
ਹਾਂਜੀ, ਜਦੋਂ ਪਾਣੀ ਆਇਆ ਜੀ ਸਾਡੀ ਫਸਲ, ਹਾਂਜੀ, ਬਿਲਕੁਲ ਹੀ ਨਸ਼ਟ ਹੋ ਗਈ, ਹਾਲੇ ਤੱਕ ਉਹਦਾ ਵੀ ਕੁਛ ਨਹੀਂ ਮਿਲਿਆ ਤੇ ਆਪਾਂ ਤੇ ਹਾਲੇ ਉਹਦੇ ਨਹੀਂ ਉੱਠੇ ਤੇ ਇਹ ਹੋਰ ਜ਼ਿਆਦਾ ਵੱਡਾ ਹੋ ਗਿਆ, ਨੁਕਸਾਨ ਬਹੁਤ ਜ਼ਿਆਦਾ ਭਾਰੀ ਹੋ ਗਿਆ। ਬਾਕੀ ਜੇ ਕੋਈ ਵੀਰ ਚਾਹੁੰਦਾ ਹੋਵੇ ਤੇ ਆਪਣਾ ਆਣ ਕੇ ਵੇਖ ਸਕਦਾ, ਕਿਉਂਕਿ ਪਹਿਲਾਂ ਫਸਲ ਵੀ ਜਿਹੜੀ ਆ ਉਹ ਵੀ ਇੱਕਦਮ ਬਰਬਾਦ ਹੋ ਗਈ ਸੀ।
ਪਰ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਭਾਜੀ, ਤੁਸੀਂ ਕੋਈ 14 ਤੋਂ 16 ਲੱਖ ਦਾ ਮੰਨ ਕੇ ਚੱਲੋ ਜੀ, ਕਿਉਂਕਿ ਪਹਿਲਾਂ ਫਸਲ ਦਾ ਵੀ ਬਹੁਤ ਹੋਇਆ, ਹੁਣ ਆਹ ਡੰਗਰਾਂ ਦਾ ਜਾਂ 14 ਤੋਂ 16 ਲੱਖ ਦਾ ਇਹੀ ਨੁਕਸਾਨ। ਦੋ ਮੱਝਾਂ ਜਿਹੜੀਆਂ ਹੋਣੀ ਕੁਝ ਸਮਾਂ ਪਹਿਲਾਂ ਜਿਹੜੀਆਂ 4.5 ਲੱਖ ਦੀਆਂ ਲਿਆਂਦੀਆਂ ਸੀ ਤੇ ਦੁੱਧ ਦਾ।
ਅੱਛਾ, ਕੁਛ ਟਾਈਮ ਕੁਛ
ਹਾਂਜੀ, ਕੁਛ ਵਾ ਤੋਂ ਮਹੀਨਾ ਕੀ ਹੋਇਆ ਜੀ ਹਾਲੇ।
ਮੈਂ ਦੇਖਣਾ ਬੱਕਰਾ ਵੀ ਆ, ਡੋਗੀ ਵੀ ਆ, ਛੋਟੇ ਹੋਰ ਵੀ ਛੋਟੀਆਂ ਝੋਟੀਆਂ ਵੀ ਸੀਗੀਆਂ ਡੰਗਰ ਜਿਹੜੀਆਂ ਸਾਰਾ।
ਹਾਂਜੀ, ਬੱਕਰਾ ਵੀ ਆ, ਹਾਂਜੀ, ਡੋਗੀ ਵੀ ਆ, ਝੋਟੀਆਂ, ਹਾਂਜੀ, ਤੇ ਬੱਕਰੇ ਵੀ ਪਾਲਿਆ ਸੀ। ਹਾਂਜੀ, ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਜੀ।
ਸਰਕਾਰ ਕੋਲੋਂ?
ਸਰਕਾਰ ਕੋਲ ਇਹੋ ਜਿਹੀ ਜੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ, ਤੁਹਾਨੂੰ ਪਤਾ ਅੱਗੇ ਕਿਸਾਨੀ ਤੇ ਅੱਗੇ ਠਾਹ ਨੂੰ ਜਾਣ ਡਈ ਆ, ਤੇ ਆਪਾਂ ਕੋਈ ਨਾ ਕੁਝ ਕਰੀਏ, ਨਾਲ ਸਹਾਇਤਾ, ਮਾਲੀ ਸਹਾਇਤਾ ਕਰੀਏ।
ਹਾਂਜੀ ਵਜੀਤ ਸਿੰਘ ਜੀ, ਤੁਸੀਂ ਕਿੱਥੇ ਸੀਗੇ ਜਦੋਂ ਲੱਗੀ ਅੱਗ, ਜਦੋਂ ਘਟਨਾ ਵਾਪਰੀ?
ਅਸੀਂ ਪੱਠੇ ਪੁੱਠੇ ਪਾ ਕੇ 7 ਵਜੇ ਨਾਲ ਆਪਣੇ ਘਰ ਅੰਦਰ ਚਲੇ ਗਏ ਹਾਂ।
ਕਿੰਨੀ ਕੁ ਦੂਰ ਆ ਛੱਡ ਤੋਂ ਘਰ?
ਇੱਥੋਂ ਕੋਈ 100 ਕੁ ਮੀਟਰ ਦੀ ਦੂਰੀ ਹੈ, ਨਾਲ ਹੀ ਬੈਕ ਸਾਈਡ ਤੇ ਘਰ ਹੈ ਸਾਡਾ ਤੇ ਹਾਂਜੀ, ਤੇ ਸਾਨੂੰ ਅੱਗ ਦਾ ਕਾਰਨ ਦਾ ਕੋਈ ਪਤਾ ਨਹੀਂ ਚੱਲਿਆ।
ਅੱਛਾ, ਨਾਲ ਘਰ।
ਸਾਨੂੰ ਗੁਆਂਢੀ ਨੇ ਫੋਨ ਕੀਤਾ ਵੀ ਤੁਹਾਡੀ ਹਵੇਲੀ ਚੋਂ ਧੂੰਆਂ ਬਹੁਤ ਜ਼ਿਆਦਾ ਨਿਕਲਣ ਡਿਆ। ਜਦੋਂ ਅਸੀਂ ਆਣ ਕੇ ਵੇਖਿਆ ਤੇ ਧੂੰਆਂ ਬਹੁਤ ਜ਼ਿਆਦਾ ਸੀ, ਡੰਗਰ ਜਿਹੜੇ ਸੀ ਉਹ ਸਾਰੇ ਹੀ ਮਰ ਚੁੱਕੇ ਸੀ ਤੇ ਸਾਰੇ ਡੰਗਰਾਂ ਦੀ ਮੌਤ ਹੋ ਚੁੱਕੀ ਸੀ ਤੇ ਅੱਗ ਬਹੁਤ ਜ਼ਿਆਦਾ ਸੀ ਉਸ ਟਾਈਮ।
ਤੁਹਾਡੇ ਆਉਂਦਿਆਂ ਨੂੰ ਡੰਗਰ ਸਾਰਿਆਂ ਦੀ ਮੌਤ ਹੋ ਗਈ, ਡੋਗੀ ਦੀ ਵੀ ਮੌਤ ਹੋ ਗਈ।
ਡੋਗੀ ਦੀ ਮੌਤ ਹੋ ਗਈ, ਇੱਕ ਬੱਕਰਾ ਨਿੱਕਾ ਜਿਹਾ ਲੇਲਾ, ਉਹਦੀ ਵੀ ਮੌਤ ਹੋ ਚੁੱਕੀ ਸੀ। ਤੇ ਕਿਉਂਕਿ ਅਸੀਂ ਅੱਗੇ ਬਹੁਤ ਪਛੜੇ ਹੋਏ ਹਾਂ, ਸਾਡੇ ਹੜ੍ਹ ਦੇ ਬਹੁਤ ਮਾਰ ਵੱਜੀ ਆ, ਫਸਲਵਾੜੀ ਦਾ ਬਿਲਕੁਲ ਨੁਕਸਾਨ ਹੋ ਚੁੱਕਾ ਸੀ। ਇੱਕ ਦੁੱਧ ਦੇ ਸਿਰ ਤੋਂ ਆਪਣਾ ਖਰਚਾ ਚਲਾਉਣ ਡੇ ਹਾਂ, ਗੁਜ਼ਾਰਾ ਵਜ਼ਾਰਾ ਚੱਲਣ ਡਿਆ ਸੀ, ਪਰ ਹੁਣ ਇਹ ਵੀ ਨੁਕਸਾਨ ਹੋ ਗਿਆ। ਹੁਣ ਸਾਨੂੰ ਕੋਈ ਆਸ ਨਹੀਂ ਆ ਕਿ ਅਸੀਂ ਕਿਸ ਤਰ੍ਹਾਂ ਆਪਣਾ ਘਰ ਦਾ ਅਗਲਾ ਖਰਚਾ ਤੋਰਨਾ ਆ। ਤੇ ਇਹ ਕਰਕੇ ਜੇ ਕੋਈ ਵੀਰ ਚਾਹੁੰਦਾ ਸਾਡੀ ਮਦਦ ਵਾਸਤੇ ਤਾਂ ਅਸੀਂ ਜ਼ਰੂਰ ਉਹਦੀ ਗੜੀ ਬੇਨਤੀ ਕਰਾਂਗੇ ਵੀ ਸਾਡੀ ਮਦਦ ਕੀਤੀ ਜਾਏ।
ਜਿਹੜੇ ਹੁਣ ਆਪਾਂ ਪਸ਼ੂ ਲਏ ਸੀ ਵਿਆਜੀ ਤੌਰ ਤੇ?
ਹਾਂਜੀ, ਇਹ ਪੈਸੇ, ਹਾਂਜੀ, ਪੈਸਿਆਂ ਦੇ ਫੜ ਕਮੇਟੀ ਕਮੂਟੀ ਪਾ ਕੇ ਚੁੱਕ ਕੇ ਪੈਸਿਆਂ ਦੀ ਜਿਹੜੇ ਅਸੀਂ ਪਸ਼ੂ ਲਏ ਸੀ, ਦੋ ਮੱਝਾਂ ਲਈਆਂ ਸੀ ਹੁਣ, ਤੇ ਉਹ ਵੀ ਵਿੱਚ ਜਿਹੜੀਆਂ ਨੇ ਉਹ ਵੀ ਚੱਲ ਵਸੀਆਂ, ਕੋਈ ਡੰਗਰ ਬਚਿਆ ਹੀ ਨਹੀਂ ਜੀ ਮਗਰ ਸਾਡੇ ਕੋਲ।
ਅੱਛਾ, ਇੱਕ ਵੀ ਡੰਗਰ ਨਹੀਂ ਬਚਿਆ ਤੁਹਾਡਾ?
ਨਹੀਂ, ਇੱਕ ਨਹੀਂ ਡੰਗਰ ਹੀ ਬਚਿਆ ਜੀ।
ਕੋਈ ਕੱਟੀ ਵੱਛੀ ਵੀ ਨਹੀਂ ਬਚੀ?
ਹਾਂਜੀ, ਇੱਕ ਨਿੱਕੀ ਜਿਹੀ ਕੱਟੀ ਬਚੀ ਹੈ, ਕੋਈ ਰੱਬ ਵੱਲੋਂ ਕੋਈ ਚੱਕਰ, ਉਹ ਵੀ ਮਹੀਨੇ ਦੂੰ ਜਿੱਦਾਂ ਛੋਟਾ ਬੱਚਾ, ਪਤਾ ਨਹੀਂ ਕਿੱਦਾਂ ਬਚ ਗਿਆ, ਰੱਬ ਜਾਣਦਾ ਉਹ ਜਾਣਦਾ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕੋਈ 13 ਤੋਂ 14 ਲੱਖ ਰੁਪਏ ਦਾ ਹੋ ਚੁੱਕਾ ਜੀ। ਡੰਗਰ ਸਾਰੇ ਹੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦੁੱਧ ਵਾਲੇ ਡੰਗਰ ਜਿਹੜੇ ਆ ਮਹਿੰਗੇ ਹੀ ਹੁੰਦੇ ਆ, ਕੋਈ 1.5-2 ਲੱਖ ਤੋਂ ਕੋਈ ਵੀ ਡੰਗਰ ਜਿਹੜਾ ਥੱਲੇ ਨਹੀਂ ਮਿਲਦਾ ਅੱਜ ਕੱਲ੍ਹ, ਸਾਰੇ ਜਾਣੀ ਜਾਣ ਹੀ ਨੇ ਇਹ ਗੱਲਾਂ। ਹਾਂਜੀ, ਦੋਹਰਾ ਨੁਕਸਾਨ ਹੋ ਗਿਆ।
ਦੋਹਰਾ ਨੁਕਸਾਨ ਹੋ ਗਿਆ ਇਹ ਤੇ, ਫਸਲ ਤੇਰਾ ਹੋ ਗਿਆ ਜੀ, ਪਹਿਲਾਂ ਇੱਕ ਫਸਲ ਦਾ ਹੋ ਗਿਆ, ਮਤਲਬ ਇਹ ਹੋ ਗਿਆ, ਹੁਣ ਜਿਹੜੀ ਨਵੀਂ ਚੀਜ਼ ਲਿਆਣੀ ਉਹ ਵੀ ਕੋਈ।
ਹਾਂਜੀ, ਫਸਲ ਦਾ ਹੋ ਗਿਆ ਜੀ। ਫਸਲ ਚਲੋ ਨਵੀਂ ਲੈਣੀ, ਨਵੀਂ ਦੀ ਜੀ ਆਸ ਹੀ ਨਹੀਂ ਜੀ ਹੈਗੀ ਸਾਨੂੰ ਵੀ ਅਸੀਂ ਕਿੱਥੋਂ ਲੈਣੀ ਹੈ ਨਵੀਂ, ਇੰਨੀ ਸਾਡੇ ਕੋਲ ਆਮਦਨ ਨਹੀਂ ਹੈਗੀ। ਇਹਨਾਂ ਦੇ ਸਿਰ ਤੋਂ ਸਾਡਾ ਖਰਚਾ, ਕਿਉਂਕਿ ਇੱਕ ਫਸਲਵਾੜੀ ਦਾ ਹੁੰਦਾ ਥੋੜ੍ਹਾ ਬਹੁਤਾ, ਉਹ ਸਾਡਾ ਨੁਕਸਾਨ ਪਹਿਲਾਂ ਹੀ ਹੋ ਚੁੱਕਾ, ਉਹ ਵੀ ਅਜੇ ਜਿਹੜਾ ਸਾਡਾ ਕੋਈ ਮੁਆਵਜ਼ਾ ਜ਼ਿਆਦਾ ਨਹੀਂ ਪਿਆ, ਕੋਈ ਥੋੜ੍ਹੇ ਬਹੁਤਾ ਹੀ ਪਿਆ, ਨਹੀਂ ਤੇ ਨਹੀਂ ਪਿਆ ਜੀ। ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਕੋਈ ਚਾਹੁੰਦਾ ਸਾਡੀ ਮਦਦ, ਜੇ ਸਾਨੂੰ ਸਟੈਂਡ 'ਤੇ ਕਰਨਾ ਚਾਹੁੰਦਾ ਤੇ ਇੱਕ ਦੋ ਚਲੋ ਡੰਗਰ ਦੀ ਸਾਡੀ ਜਾਂ ਮਦਦ ਕੀਤੀ ਜਾਏ ਤੇ ਜੋ ਅਸੀਂ ਆਪਣਾ ਹਾਂਜੀ ਸੰਸਥਾ ਕੋਈ, ਹਾਂਜੀ ਹਾਂਜੀ, ਕੋਈ ਪਸ਼ੂ ਦੀ ਮਦਦ ਕਈ, ਹਾਂਜੀ, ਦਾਨੀ ਸੱਜਣ, ਕਿਉਂਕਿ ਹੜ੍ਹ 'ਚ ਆਣ ਕੇ ਉਹਨਾਂ ਨੇ ਬੜਿਆਂ ਦੀ ਮਦਦਾਂ ਕੀਤੀਆਂ ਜਿੱਥੇ ਜਿੱਥੇ ਰੁੜੇ ਆ, ਤੇ ਜੇ ਕੋਈ ਸਾਡਾ ਵੀ ਹੁਣ ਰੁੜਨ ਤੋਂ ਵੀ ਜ਼ਿਆਦਾ ਹੋ ਗਿਆ ਵੀ ਇੱਕ ਵੀ ਬਚਿਆ ਨਹੀਂ ਹੈ, ਜੇ ਕੋਈ ਚਾਹੇ ਤੇ ਸਾਡੀ ਮਦਦ ਕਰ ਸਕਦਾ ਜੀ, ਅਸੀਂ ਤੇ ਇਹੋ ਬੇਨਤੀ ਕਰਾਂਗੇ।
ਤੁਹਾਡਾ ਕਹਿਣ ਦਾ ਮਤਲਬ ਜੇ ਸਰਕਾਰ ਦੇ ਨਾਲ ਨਾਲ ਕੋਈ ਸੰਸਥਾ, ਸਮਾਜ ਸੇਵੀ ਸੰਸਥਾ ਜਾਂ ਕੋਈ ਦਾਨੀ ਸੱਜਣ। ਸਰਪੰਚ ਸਾਹਿਬ, ਪਿੰਡ 'ਚ ਕਾਫੀ ਨੁਕਸਾਨ ਹੋ ਗਿਆ ਜੀ ਬੂਟਾ ਸਿੰਘ ਵਜੀਤ ਸਿੰਘ ਦਾ, ਕੀ ਕਹਿੰਦੇ?
ਹਾਂਜੀ, ਇਹਨਾਂ ਦਾ ਜੀ 15 ਤੋਂ 16 ਲੱਖ ਦਾ ਤਕਰੀਬਨ ਨੁਕਸਾਨ ਹੋਇਆ। 8 ਤੋਂ 10 ਪਸ਼ੂ ਇਹਨਾਂ ਦੇ ਮਰ ਗਏ ਆ। ਦੋ ਪਸ਼ੂ ਇਹਨਾਂ ਨੇ ਹੁਣ ਹੀ ਖਰੀਦੇ ਸੀਗੇ 4.5 ਲੱਖ ਰੁਪਏ ਦੇ ਕਮੇਟੀ ਚੁੱਕ ਕੇ, ਦੁਧਾਰੂ ਪਸ਼ੂ। ਉਹਦੇ ਤੋਂ ਘਰ ਦਾ ਗੁਜ਼ਾਰਾ ਚੱਲਦਾ ਸੀਗਾ, ਉਹ ਵੀ ਵਿੱਚ ਹੀ ਜਿਹੜੇ ਆ ਮਾਰੇ ਗਏ ਨੇ। ਦੁੱਧ ਤੋਂ ਇਹਨਾਂ ਦਾ ਸਾਰਾ ਗੁਜ਼ਾਰਾ ਚੱਲਦਾ ਸੀ। ਪਹਿਲਾਂ ਸਾਡੇ ਪਿੰਡ 'ਚ ਹੜ੍ਹ ਦੀ ਵੀ ਬਹੁਤ ਜ਼ਿਆਦਾ ਮਾਰ ਪਈ ਸੀ ਤੇ ਹੁਣ ਪਸ਼ੂਆਂ ਤੋਂ ਹੀ ਬੱਚਿਆਂ ਦੀਆਂ ਫੀਸਾਂ ਚਾਹੇ ਹੋਰ ਜਿਹੜੇ ਘਰ ਦੇ ਖਰਚੇ ਚਲਾਉਣ ਵਾਸਤੇ ਇਹਨਾਂ ਬੜਾ ਉਪਰਾਲਾ ਕਰਕੇ ਕਮੇਟੀ ਦੇ ਪਾ ਕੇ ਤੇ ਆਪਣਾ ਕੰਮ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਵੀ ਇਹਨਾਂ ਦਾ ਨੁਕਸਾਨ ਹੋ ਗਿਆ ਜੀ।
ਦਾਨੀ ਸੱਜਣਾਂ ਨੂੰ ਕੋਈ ਅਪੀਲ ਜਾਂ ਸਰਕਾਰ ਕੋਲੋਂ ਕੋਈ ਚਾਹੁੰਦੇ ਕੀ?
ਮੈਂ ਸਰ ਵੈਟਰਨਰੀ ਜਿਹੜੇ ਸਾਡੇ ਇੱਥੇ ਪਸ਼ੂ ਹਸਪੀਟਲ ਦੇ ਡਾਕਟਰ ਆਏ ਸੀਗੇ ਤੇ ਆਪਾਂ ਪ੍ਰਸ਼ਾਸਨ ਨਾਲ ਡਾਕਟਰ ਸਾਹਿਬ ਨਾਲ ਗੱਲ ਕੀਤੀ ਆ। ਉਹਨਾਂ ਦੇ ਜੋ ਵੀ ਸੰਭਵ ਹੋਇਆ, ਇਹਨਾਂ ਦੀ ਇੰਸ਼ੋਰੈਂਸ ਹੈ ਨਹੀਂ ਪਸ਼ੂਆਂ ਦੀ ਕੋਈ ਵੀ ਕਿਸੇ ਵੀ ਤਰੀਕੇ ਦੀ, ਤੇ ਜਿੰਨੀ ਵੀ ਅਸੀਂ ਮਦਦ ਕਰਾ ਸਕੇ ਸਰਕਾਰ ਵੱਲੋਂ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਹੋ ਜੇ। ਬਾਕੀ ਫਿਰ ਵੀ ਮੈਂ ਦਾਨੀ ਸੱਜਣਾ ਨੂੰ, ਭੈਣ ਭਰਾਵਾਂ ਨੂੰ ਵੀ ਕਹਾਂਗਾ ਵੀ ਜੇ ਕੋਈ ਇਹਨਾਂ ਦੀ ਮਦਦ ਕਰ ਸਕੇ ਤੇ ਇਹਨਾਂ ਨੂੰ ਜ਼ਰੂਰ ਪਸ਼ੂ ਲੈ ਦਿੱਤਾ ਜਾਏ, ਚਾਹੇ ਕਿਸੇ ਤਰੀਕੇ ਇਹਨਾਂ ਦੀ ਮਦਦ ਕੀਤੀ ਜਾਏ।
ਸੱਜਣ ਜਾਂ ਸੰਸਥਾ ਨੂੰ ਅਪੀਲ ਕਰਨਾ ਚਾਹੋਗੇ?
ਹਾਂਜੀ ਹਾਂਜੀ, ਜ਼ਰੂਰ ਜੀ, ਕਿਉਂਕਿ ਦਾਨੀ ਸੱਜਣ ਹੀ ਆ, ਜੇ ਹੁਣ ਇਸ ਟਾਈਮ ਸਾਡੀ ਬਾਂਹ ਫੜ ਸਕਦੇ ਆ ਤੇ ਉਹ ਸਾਡੀ ਫੜਨ। ਜੇ ਕੋਈ ਮਦਦ ਕਰਨਾ ਚਾਹੁੰਦਾ ਤੇ ਸਾਡਾ ਫੋਨ ਨੰਬਰ ਹੈਗਾ 8778 4008 ਨੰਬਰ ਹੈ ਜੀ।
ਫਿਰ ਬੋਲ ਦਿਓ।
8778 4000 0008 ਨੰਬਰ ਹੈ ਜੀ। ਉਹ 'ਤੇ ਕੋਈ ਵੀ ਆਪਣਾ ਦਾਨੀ ਸੱਜਣ ਸਹਿਯੋਗ ਸਾਡਾ ਕਰ ਸਕਦਾ ਜੀ। ਜੇ ਕਿਸੇ ਨੂੰ ਸ਼ੱਕ ਹੈ, ਕੋਈ ਵੀਡੀਓ ਪਾ ਦਾਂਗੇ ਜੀ ਜੇ ਕੋਈ।